ਨਵੀਨ ਕੁਮਾਰ। ਪੰਜਾਬ ਸਰਕਾਰ ਆਖਰੀ ਹੋਰ ਵੱਡੀ ਕਾਰਵਾਈ ਕੀਤੀ ਹੈ। ਸਰਕਾਰ ਨੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ 7 ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ। ਇਹ ਸਾਰੇ ਅਧਿਕਾਰੀ ਇੰਜੀਨੀਅਰਿੰਗ ਵਿਭਾਗ ਦੇ ਨਾਲ ਜੁੜੇ ਹੋਏ ਨੇ ਔਰ ਸਥਾਨਕ ਸਰਕਾਰ ਵਿਭਾਗ ਨੇ ਇਸ ਸੰਬੰਧ ਦੇ ਵਿੱਚ ਹੁਕਮ ਜਾਰੀ ਕੀਤਾ। ਜਾਣਕਾਰੀ ਦੇ ਮੁਤਾਬਕ ਇਹ ਕਾਰਵਾਈ ਟਰਸਟ ਦੇ ਵਿੱਚ 52.80 ਕਰੋੜ ਦੇ ਟੈਂਡਰ ਘੁਟਾਲੇ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ ਔਰ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਐਸਐਸਪੀ ਲਖਵੀਰ ਸਿੰਘ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਜਾਰੀ ਹੁਕਮਾਂ ਦੇ ਵਿੱਚ ਇਹ ਟਰਸਟ ਸਪਸ਼ਟ ਨਹੀਂ ਕੀਤਾ ਗਿਆ ਕਿ ਹੁਕਮ ਦੇ ਵਿੱਚ ਹੈ ਕੀ, ਕਿਹਾ ਕੀ ਗਿਆ ਹੈ। ਇਹ ਕਾਰਵਾਈ ਪੰਜਾਬ ਨਗਰਪਾਲਿਕਾ ਨਿਯਮ 1970 ਦੇ ਤਹਿਤ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਹੁਣ 7 ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ। ਸਾਬਕਾ ਕ੍ਰਿਕਟਰ ਤੇ congress ਦੇ ਸੀਨੀਅਰ ਆਗੂ ਨਵਜੋਤ ਸਿੰਘ ਸਿੱਧੂ ਇਸ ਸਮੇਂ ਆਪਣੇ ਪਰਿਵਾਰ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਘੁੰਮ ਰਹੇ ਨੇ। ਸਿੱਧੂ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਤੇ ਆਨੰਦ ਮਾਣ ਰਹੇ ਨੇ ਤੇ ਔਰ ਪਰਿਵਾਰ ਦੇ ਨਾਲ ਸਮਾਂ ਬਤੀਤ ਕਰ ਰਹੇ ਨੇ। ਇਸ ਦੌਰਾਨ ਸਿੱਧੂ ਨੇ ਆਪਣਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹ ਬਾਦਲ ਪਰਿਵਾਰ ਤੇ ਤੰਜ ਕੱਸ ਰਹੇ ਨੇ। ਨਵਜੋਤ ਸਿੰਘ ਸਿੱਧੂ ਕਿਸੇ ਸਥਾਨਕ ਲੜਕੀ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਵੀਡੀਓ ਦੇ ਵਿੱਚ ਔਰ ਗੱਲਬਾਤ ਦੇ ਵਿਚਕਾਰ ਉਹ ਬਾਦਲ ਪਰਿਵਾਰ ਨੂੰ ਘੇਰ ਰਹੇ ਨੇ। ਦਰਅਸਲ ਸਿੱਧੂ ਸਥਾਨਕ ਲੜਕੀ ਨੂੰ ਪੁੱਛਦੇ ਨੇ ਕਿ ਇਹ ਜੋ ਜ਼ਮੀਨ ਹੈ, ਇਹ ਘਰ ਨੇ, ਇਹ ਘੋੜੇ, ਇਹ ਕਿਸ ਦੀ ਖਰੀਦੀ ਹੋਈ ਹੈ? ਤੇ ਇਸ ਤੇ ਲੜਕੀ ਕਹਿੰਦੀ ਹੈ, ਜੀ ਹਾਂ ਸਰ, ਇਹ ਜ਼ਮੀਨ ਵਿਕ ਚੁੱਕੀ ਹੈ। ਸਿੱਧੂ ਪੁੱਛਦੇ ਨੇ ਕਿ ਕਿਸ ਨੇ ਖਰੀਦੀ ਹੈ? ਲੜਕੀ ਜਵਾਬ ਦਿੰਦੀ ਹੈ ਕਿ ਬਾਦਲ ਸਿੰਘ ਨੇ। ਇਸ ਤੇ ਸਿੱਧੂ ਪੁੱਛਦੇ ਨੇ ਕਿ ਪੰਜਾਬ ਵਾਲੇ ਬਾਦਲ ਸਿੰਘ? ਲੜਕੀ ਕਹਿੰਦੀ ਹੈ ਹਾਂਜੀ। ਇਹ ਗੱਲ ਸੁਣਦੇ ਹੋਏ ਸਿੱਧੂ ਬਾਦਲਾਂ ਨੂੰ ਘੇਰਦੇ ਨੇ ਔਰ ਕਹਿੰਦੇ ਕਿ ਬਾਹਰ ਦੇ ਲੋਕਾਂ ਨੂੰ ਤਾਂ ਜ਼ਮੀਨ ਖਰੀਦਣੀ ਨਹੀਂ ਦਿੰਦੇ, ਇਹ ਜੋ ਰਸਤਾ ਹੈ ਇਹ ਪਹਿਲੇ ਤੋਂ ਬਣਿਆ ਹੋਇਆ। ਲੜਕੀ ਜਵਾਬ ਦਿੰਦੀ ਹੈ ਕਿ ਇਹ ਪੁਰਾਣੇ ਜ਼ਮਾਨਿਆਂ ਦੇ ਵਿੱਚ ਅੰਗਰੇਜ਼ਾਂ ਨੇ ਇਹ ਬਣਾਇਆ ਸੀ ਔਰ ਇਹ ਬੰਦ ਹੋ ਗਿਆ ਸੀ, ਬ੍ਰਿਜ ਟੁੱਟ ਗਿਆ ਸੀ ਤੇ 30-40 ਸਾਲ ਬੰਦ ਰਿਹਾ। ਜਦੋਂ ਬਾਦਲ ਸਿੰਘ ਨੇ ਜ਼ਮੀਨ ਖਰੀਦੀ ਤੇ ਉਹਨਾਂ ਨੇ ਰਸਤਾ ਵੀ ਬਣਾ ਦਿੱਤਾ, ਬ੍ਰਿਜ ਵੀ ਲਗਾ ਦਿੱਤਾ ਤੇ ਹੁਣ ਰੋਡ ਵੀ ਬਣ ਰਿਹਾ ਹੈ। ਸਿੱਧੂ ਕਹਿੰਦੇ ਨੇ ਬਾਦਲ ਇੱਥੇ ਵੀ ਚੱਲ ਕੇ ਪਹੁੰਚ ਗਏ, ਮੈਂ ਤਾਂ ਹੈਰਾਨ ਆ। ਲੜਕੀ ਕਹਿੰਦੀ ਹੈ ਕਿ ਉਹਨਾਂ ਦੇ ਨਾਲ 5-6 ਲੋਕ ਆਏ ਸੀ। ਸਿੱਧੂ ਕਹਿੰਦੇ ਨੇ ਉਹਨਾਂ ਨੂੰ ਫੜ ਫੜ ਕੇ ਲਿਆਂਦਾ ਹੋਵੇਗਾ, ਨਾਲ ਹੀ ਕੁਰਸੀ ਵੀ ਹੋਏਗੀ। ਬਾਦਲ ਸਾਹਿਬ ਇੱਥੇ ਪਹੁੰਚ ਗਏ। ਸਿੱਧੂ ਫਿਰ ਕਹਿੰਦੇ ਨੇ ਕਿ ਗੁਰੂ ਕਮਾਲ ਹੋ ਗਿਆ, ਚੁੱਪੋ ਗੰਨੇ ਘੜੇ ਤੇ ਕੌਲਾ, ਬਾਦਲ ਸਿੰਘ ਇਨ ਹਿਮਾਚਲ ਪ੍ਰਦੇਸ਼। ਔਰ ਇਸ ਤਰੀਕੇ ਦੇ ਨਾਲ ਤੰਜ ਕੱਸਦੇ ਹੋਏ ਸਿੱਧੂ ਨਜ਼ਰ ਆਏ ਨੇ। ਦੱਸ ਦਈਏ ਕਿ ਬੀਤੇ ਦਿਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਕਿਹਾ ਸੀ ਕਿ ਉਹਨਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਉਦੋਂ ਹੀ ਐਕਟਿਵ ਹੋਣਗੇ ਜੇਕਰ congress ਉਹਨਾਂ ਨੂੰ 2027 ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਾਏਗੀ। ਫਿਲਹਾਲ ਇਸ ਦੀ ਕੋਈ ਵੀ ਸੰਭਾਵਨਾ ਨਹੀਂ ਲੱਗ ਰਹੀ ਹੈ। ਨਵਜੋਤ ਕੌਰ ਨੇ ਕਿਹਾ ਹੈ ਕਿ ਸਿੱਧੂ ਨੇ ਉਹਨਾਂ ਨੂੰ ਫ੍ਰੀ ਹੈਂਡ ਦਿੱਤਾ ਹੈ, ਉਹ ਜੋ ਵੀ ਕਰਨਾ ਚਾਹੁੰਦੇ ਨੇ ਕਰ ਸਕਦੇ ਨੇ। ਇਸ ਦੌਰਾਨ ਨਵਜੋਤ ਕੌਰ ਨੇ 500 ਵਾਲੇ ਟੈਚੀ ਵਾਲੇ ਬਿਆਨ ਤੇ ਵੀ ਸਿਆਸਤ ਗਰਮਾ ਗਈ ਸੀ।
ਜਲੰਧਰ ਦੇ ਖੇਤਰੀ ਟਰਾਂਸਪੋਰਟ ਅਥਾਰਟੀ ਯਾਨੀ ਕਿ ਆਰਟੀਏ ਅਧਿਕਾਰੀ ਰਵਿੰਦਰ ਸਿੰਘ ਗਿੱਲ ਦੀ ਮੌਤ ਹੋ ਗਈ ਹੈ। ਉਹਨਾਂ ਦੀ ਲਾਸ਼ ਜਲੰਧਰ ਹਾਈਟਸ ਦੇ ਵਿੱਚ ਉਹਨਾਂ ਦੇ ਫਲੈਟ ਦੇ ਬਾਥਰੂਮ ਦੇ ਵਿੱਚੋਂ ਮਿਲੀ। ਮੌਤ ਦਾ ਕਾਰਨ ਫਿਲਹਾਲ ਦਿਲ ਦਾ ਦੌਰਾ ਪੈਣ ਦੇ ਨਾਲ ਦੱਸੀ ਜਾ ਰਹੀ ਹੈ, ਪਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਰਵਿੰਦਰ ਸਿੰਘ ਚੰਡੀਗੜ੍ਹ ਮੁੱਖ ਦਫ਼ਤਰ ਦਾ ਚਾਰਜ ਸੰਭਾਲ ਰਹੇ ਸਨ, ਪਰ ਉਹਨਾਂ ਨੂੰ ਜਲੰਧਰ ਆਰਟੀਏ ਦਾ ਵਾਧੂ ਚਾਰਜ ਦਿੱਤਾ ਗਿਆ ਸੀ। ਚੌਂਕੀ ਇੰਚਾਰਜ ਸੁਰਜੀਤ ਸਿੰਘ ਨੇ ਦੱਸਿਆ ਕਿ ਆਰਟੀਏ ਦੇ ਗਨਮੈਨ ਨੇ ਉਹਨਾਂ ਨੂੰ ਬਾਥਰੂਮ ਦੇ ਵਿੱਚ ਮ੍ਰਿਤਕ ਪਾਇਆ ਤੇ ਪੁਲਿਸ ਨੂੰ ਸੂਚਿਤ ਕੀਤਾ। ਜਾਣਕਾਰੀ ਮੁਤਾਬਕ ਸਵੇਰੇ ਜਦੋਂ ਰਵਿੰਦਰ ਸਿੰਘ ਕਾਫੀ ਸਮੇਂ ਤੱਕ ਬਾਥਰੂਮ ਤੋਂ ਬਾਹਰ ਨਹੀਂ ਆਏ ਤਾਂ ਉਹਨਾਂ ਦੇ ਗਨਮੈਨ ਡਰਾਈਵਰ ਨੂੰ ਸ਼ੱਕ ਪਿਆ, ਜਿਸ ਤੋਂ ਬਾਅਦ ਦਰਵਾਜ਼ਾ ਖੋਲ੍ਹ ਕੇ ਦੇਖਿਆ ਗਿਆ ਤਾਂ ਰਵਿੰਦਰ ਸਿੰਘ ਮ੍ਰਿਤ ਅਵਸਥਾ ਦੇ ਵਿੱਚ ਪਏ ਸੀ। ਇਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਔਰ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਚੌਂਕੀ ਇੰਚਾਰਜ ਸੁਰਜੀਤ ਸਿੰਘ ਨੇ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਮੌਤ ਹਾਰਟ ਅਟੈਕ ਦੇ ਨਾਲ ਹੋਈ ਪ੍ਰਤੀਤ ਹੋ ਰਹੀ ਹੈ, ਪਰ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਰਵਿੰਦਰ ਸਿੰਘ ਇਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਮੋਟਰ ਵਹੀਕਲ ਇੰਸਪੈਕਟਰ ਸੀ। ਇਸ ਤੋਂ ਬਾਅਦ ਤਰੱਕੀ ਮਿਲਣ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਹੈੱਡ ਆਫਿਸ ਦੇ ਵਿੱਚ ਲਗਾ ਦਿੱਤਾ ਗਿਆ ਸੀ ਔਰ ਇਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਆਰਟੀਏ ਦਾ ਵਾਧੂ ਚਾਰਜ ਸੌਂਪਿਆ ਗਿਆ ਸੀ। ਔਰ ਰਵਿੰਦਰ ਦੇ ਦੋ ਪੁੱਤਰ ਨੇ, ਜਿਨ੍ਹਾਂ ਚੋਂ ਇੱਕ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ ਔਰ ਉਹਨਾਂ ਦਾ ਅੰਤਿਮ ਸੰਸਕਾਰ ਬਠਿੰਡਾ ਦੇ ਵਿੱਚ ਕੀਤਾ ਜਾਏਗਾ। ਉਹਨਾਂ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਔਰ ਰਿਪੋਰਟ ਆਉਣ ਤੋਂ ਬਾਅਦ ਹੀ ਅੱਗੇ ਦੀ ਕਾਰਵਾਈ ਕੀਤੀ ਜਾਏਗੀ। ਅਬੋਹਰ ਦੇ ਨੇੜਲੇ ਪਿੰਡ ਢਾਣੀ ਸੁੱਚਾ ਸਿੰਘ ਦੇ ਰਹਿਣ ਵਾਲੇ ਹਰਪਿੰਦਰ ਸਿੰਘ ਸੋਨੂ ਦੀ ਢਿੱਡ ਦੇ ਵਿੱਚ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਹਰਪਿੰਦਰ ਸਿੰਘ ਬੈਠਾ ਸੀ ਘਰ ਦੇ ਵਿੱਚ, ਉਹ ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ। ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਉਹ ਘਰ ਦੇ ਵਿੱਚ ਬੈਠਾ ਸੀ ਔਰ ਇਸ ਦੌਰਾਨ ਜਿਵੇਂ ਹੀ ਉਸਨੇ ਕਰਵਟ ਲਈ, ਮਤਲਬ ਉੱਠਣ ਦੀ ਕੋਸ਼ਿਸ਼ ਕੀਤੀ, ਤਾਂ ਨੇੜੇ ਪਈ ਪਿਸਤੌਲ ਤੋਂ ਅਚਾਨਕ ਗੋਲੀ ਚੱਲ ਗਈ ਔਰ ਉਸਦੇ ਪੇਟ ਦੇ ਵਿੱਚ ਲੱਗੀ। ਗੰਭੀਰ ਹਾਲਤ ਦੇ ਵਿੱਚ ਉਸ ਨੂੰ ਤੁਰੰਤ ਸਰਕਾਰੀ ਹਸਪਤਾਲ ਅਬੋਹਰ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਨਾਜ਼ੁਕ ਦੱਸਦਿਆਂ ਉਸ ਨੂੰ ਰੈਫਰ ਕਰ ਦਿੱਤਾ। ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੰਜਾਬ ਵਿਧਾਨ ਸਭਾ ਵਿੱਚ ਕੇਂਦਰ ਸਰਕਾਰ ਦੇ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖਣ ਦੇ ਪ੍ਰਸਤਾਵ ਤੇ ਬਹਿਸ ਹੋਈ। ਇਸ ਮੌਕੇ indianews ਨੇ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਸੈਸ਼ਨ ਬਾਰੇ ਖਾਸ ਗੱਲਬਾਤ ਕੀਤੀ।
ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਮਨਰੇਗਾ ਨੂੰ ਲੈ ਕੇ ਬੁਲਾਇਆ ਗਿਆ। ਹਰਦੀਪ ਸਿੰਘ ਮੁੰਡੀਆਂ ਸਾਡੇ ਨਾਲ ਮੌਜੂਦ ਨੇ। ਮੁੰਡੀਆਂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਮਨਰੇਗਾ ਨੂੰ ਲੈ ਕੇ ਬੁਲਾਇਆ ਗਿਆ? ਹਾਲਾਂਕਿ ਪਹਿਲਾਂ ਤੋਂ ਹੀ ਵਿਰੋਧ ਕੀਤਾ ਜਾ ਰਿਹਾ aam admi party ਵੱਲੋਂ।
ਦੇਖੋ, ਕੇਂਦਰ ਸਰਕਾਰ ਪੰਜਾਬ ਵਿਰੋਧੀ ਸਰਕਾਰ, ਬੀਜੇਪੀ ਸਰਕਾਰ, ਮੋਦੀ ਸਰਕਾਰ ਪੰਜਾਬ ਵਿਰੋਧੀ ਸਰਕਾਰ ਹੈ। ਸੋ ਅੱਜ ਜਿਹੜਾ ਮਨਰੇਗਾ ਦੇ ਤੌਰ ਤੇ ਜਿਹੜਾ ਅੱਜ ਸੈਸ਼ਨ ਬੁਲਾਇਆ ਗਿਆ, ਇਹਦੇ ਹੱਕ ਦੇ ਵਿੱਚ ਸਾਰੇ ਹੀ ਮੈਂਬਰ ਸਾਹਿਬਾਨ ਸਾਡੇ aam admi party ਦੇ ਖੜ੍ਹੇ ਆ। ਸੋ ਦੋਗਲਾ ਚਿਹਰਾ congress ਦਾ ਦੇਖਣ ਨੂੰ ਮਿਲਿਆ, ਜਿਹੜਾ ਹਮੇਸ਼ਾ ਹੀ ਜਦੋਂ ਵੀ ਕੋਈ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਹਿੱਤ ਲਈ ਕੋਈ ਮਤਾ ਲਿਆਉਂਦਾ ਗਿਆ ਤੇ congress ਜਿਹੜੀ ਉਹਦੇ ਖਿਲਾਫ ਬੋਲੀ ਆ। ਸੋ ਅੱਜ ਵੀ ਦੋਗਲਾ ਚਿਹਰਾ ਮਿਲਿਆ, ਪਰ ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਗਰੀਬ ਮਜ਼ਦੂਰਾਂ ਦੇ ਲਈ ਅੱਜ ਮਤਾ ਪੇਸ਼ ਜਿਹੜਾ ਭੇਜਿਆ ਗਿਆ, ਇਹਦੇ ਲਈ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਕੇਂਦਰ ਨੇ ਜਿਹੜਾ ਕਾਨੂੰਨ ਬਣਾਇਆ ਇਹ ਲਾਗੂ ਨਹੀਂ ਹੋਣ ਦਿੱਤਾ ਜਾਵੇ, ਉਹ 'ਤੇ ਪੂਰਾ ਵਿਰੋਧ ਕਰਾਂਗੇ, ਚਾਹੇ ਇਹਦੇ ਲਈ ਸਾਨੂੰ ਜੇਲ੍ਹਾਂ ਤੱਕ ਜਾਣਾ ਪਵੇ, ਅਸੀਂ ਇਸ ਲਈ ਖੜਾਂਗੇ। ਗਰੀਬ ਮਜ਼ਦੂਰਾਂ ਦੀ ਜਿਹੜੀ ਰੋਟੀ ਰੋਜੀ ਖੋਹੀ ਗਈ ਹੈ, ਇਹਦੇ ਖਿਲਾਫ ਜਿਹੜਾ ਅਸੀਂ ਪੰਜਾਬ ਸਰਕਾਰ ਖੜ੍ਹੀ ਹੈ ਤੇ ਖੜ੍ਹੇ ਰਵਾਂਗੇ।
ਜੇਕਰ congress ਦੀ ਗੱਲ ਕਰੀਏ ਤਾਂ ਅੱਜ congress ਵੱਲੋਂ ਕੀ ਕੁਝ ਰਵੱਈਆ ਉਹਨਾਂ ਦਾ ਸਾਹਮਣੇ ਆਇਆ ਜਦੋਂ ਇਹ ਸਾਰਾ ਬਿੱਲ ਜਦੋਂ ਪਾਸ ਕਰਨ ਦੀ ਗੱਲ ਹੋ ਰਹੀ ਸੀ?
ਦੇਖੋ, congress ਦਾ ਰਵੱਈਆ ਹਮੇਸ਼ਾ ਹੀ ਜਦੋਂ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੋਲਣਾ ਹੁੰਦਾ, ਉਸ ਤੋਂ ਪਹਿਲਾਂ ਇਹਨਾਂ ਨੇ ਡਰਾਮੇਬਾਜ਼ੀ ਕਰਨੀ ਹੁੰਦੀ ਹੈ, ਉਹਨਾਂ ਨੂੰ ਬੋਲਣ ਤੋਂ ਰੋਕਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ। ਸੋ ਜਦੋਂ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਹਿੱਤ ਲਈ ਅੱਜ ਜੋ ਖਾਸ ਕਰਕੇ ਬੋਲ ਰਹੇ ਸੀ, ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀ ਡਰਾਮੇਬਾਜ਼ੀ ਕੀਤੀ ਹੈ, ਸੋ ਇਹ ਤੋਂ ਕਲੀਅਰ ਹੁੰਦਾ ਕਿ ਬੀਜੇਪੀ ਨਾਲ ਰਲੇ ਹੋਏ ਹੈ, ਬੀਜੇਪੀ ਦੇ ਹੱਕ 'ਚ ਹੈ। ਸੋ ਇਹ ਜਦੋਂ ਵੀ ਕੋਈ ਵੀ ਅੱਜ 11ਵੀਂ ਵਿਧਾਨ ਸਭਾ ਸਾਡੀ 16ਵੀਂ ਦੀ 11ਵਾਂ ਸੈਸ਼ਨ ਲੱਗਾ, ਸੋ 11 ਦੀਆਂ 11 ਇਹ ਸੈਸ਼ਨ ਦੇ ਵਿੱਚ ਆ ਕੇ ਇਹਨਾਂ ਨੇ ਖਲਦੂ ਪਾਇਆ, ਆਪਣੀਆਂ ਫੋਟੋਆਂ ਲਈ ਲੜੇ, ਆਪਣੀਆਂ ਵੀਡੀਓਗ੍ਰਾਫੀਆਂ ਕਰਾਉਂਦੇ ਆ, ਬੋਲ ਕੇ ਬਾਹਰ ਚਲੇ ਜਾਂਦੇ ਆ। ਸੋ ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਸਪੀਕਰ ਸਾਹਿਬ ਨੂੰ ਕਿ ਜਦੋਂ ਇਹਨਾਂ ਨੇ ਹਰ ਵਾਰੀ ਬਾਹਰ ਜਾਣਾ ਹੀ ਹੁੰਦਾ ਤੇ ਇਹਨਾਂ ਨੂੰ ਆਉਣ ਦੀ ਵੀ ਕੀ ਲੋੜ ਹੈ। ਸੋ ਜੇ ਇਹਨਾਂ ਨੇ ਪੰਜਾਬ ਦੇ ਹੱਕ ਦੀ ਕੋਈ ਗੱਲ ਹੀ ਨਹੀਂ ਕਰਨੀ, ਅੱਜ ਇੰਨਾ ਜ਼ਰੂਰੀ ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਹੱਕ 'ਚ ਗੱਲ ਕਰਨੀ ਸੀ, ਉਹ ਵੀ ਨਹੀਂ ਇਹ ਕਰ ਪਾਏ। ਉਹ ਵੀ ਮੋਦੀ ਦੀ ਜਿੱਦਾਂ ਇਹਨਾਂ ਦਾ ਹੀ ਆਕਾ ਹੁੰਦਾ, ਇਹ ਰਲੇ ਮਿਲੇ ਆ, ਜਿਹਨਾਂ ਨੇ ਪੰਜਾਬ ਦੇ ਗਰੀਬ ਲੋਕਾਂ ਦਾ ਜਿਹੜੇ ਹੱਕ 'ਚ ਨਹੀਂ ਬੋਲ ਸਕਦੇ, ਹੋਰ ਪੰਜਾਬ ਦੇ ਕੀ ਹੱਕ 'ਚ ਬੋਲਣਗੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਗਰੀਬਾਂ ਦੇ ਮਜ਼ਦੂਰਾਂ ਦੇ ਹੱਕ 'ਚ ਖੜ੍ਹੇ ਆ ਤੇ ਅਸੀਂ ਸਾਰੇ ਉਹਨਾਂ ਦੇ ਨਾਲ ਆ, ਖੜ੍ਹੇ ਰਵਾਂਗੇ।
ਜੇਕਰ congress ਦੀ ਗੱਲ ਕਰੀਏ ਤਾਂ congress ਕਹਿੰਦੀ ਕਿ ਪੈਸਾ ਵਿਅਰਥ ਹੈ, ਸੈਸ਼ਨ ਬੁਲਾ ਕੇ ਸਮਾਂ ਵਿਅਰਥ ਹੈ, ਕੁਝ ਵੀ ਕਾਰਗਰ ਨਹੀਂ ਹੁੰਦਾ।
ਪੜ੍ਹਦੇ ਨਹੀਂ ਹੈ, ਨੌਲੇਜ ਨਹੀਂ ਹੈ। ਗਰੀਬਾਂ ਦੇ ਹੱਕ ਲਈ ਜਿਹੜਾ ਸੈਸ਼ਨ ਲੱਗਦਾ ਇਹਨਾਂ ਨੂੰ ਸਮਾਂ ਬਰਬਾਦ ਲੱਗਦਾ, ਪੈਸਾ ਬਰਬਾਦ ਲੱਗਦਾ, ਕਿਉਂਕਿ ਇਹ ਤੇ ਚੁਣੇ ਹੋਏ ਲੋਕਾਂ ਦੇ ਚੁਣੇ ਹੋਏ, ਆਮ ਲੋਕਾਂ ਦੇ ਚੁਣੇ ਹੋਏ, ਜਿਹੜੇ ਆਮ ਪਰਿਵਾਰਾਂ ਦੇ ਮੁੰਡੇ ਅਸੀਂ ਇੱਥੇ ਪਹੁੰਚੇ ਆ, ਇਹ ਸਾਨੂੰ ਵੀ ਇਹਨਾਂ ਦੇ LOP ਸਾਹਿਬ ਕਦੀ ਮਟੀਰੀਅਲ ਦੱਸਦੇ ਆ, ਕਦੀ CM ਸਾਹਿਬ ਨੂੰ ਮਾੜਾ ਬੋਲਦੇ ਆ, ਕਦੀ ਸਾਨੂੰ ਮਾੜਾ ਬੋਲਦੇ ਆ। ਸੋ ਇਹ ਲੋਕਾਂ ਦੇ ਹੱਕ 'ਚ ਕੀ ਬੋਲਣਗੇ? ਇਹ ਤੇ ਕਹਿਣਗੇ ਹੀ ਕਿ ਇਹਨਾਂ ਨੂੰ ਤੇ ਸਾਡੇ ਕੋਲ ਸਾਡੇ ਜਿਹੜੇ ਚਿਹਰੇ ਆ ਗਰੀਬ ਪਰਿਵਾਰਾਂ ਦੇ MLA, ਵਿਧਾਇਕ, ਮੰਤਰੀ, ਉਹਨਾਂ ਕੋਲ ਨਹੀਂ ਦੇਖੇ ਜਾਂਦੇ, ਸਾਹਮਣੇ ਬੈਠ ਕੇ ਉਹੀ ਕੋਸੀ ਜਾਂਦੇ ਆ, ਕਦੋਂ ਅਸੀਂ ਉੱਧਰ ਆਈਏ, ਕਦੋਂ ਉੱਧਰ ਆਈਏ। ਹਲਕੇ ਦੇ ਕੰਮ ਕੋਈ ਕਰਨਾ ਨਹੀਂ, ਪੰਜਾਬ ਦਾ ਬੇੜਾ ਗਰਕ ਕਰਕੇ ਲੋਕ ਚੱਲ ਗਏ ਆ, ਜਿਹੜੇ ਇਹੋ ਜਿਹੇ ਕੰਡੇ ਬੀਜ ਗਏ ਆ 17 ਸਾਲਾਂ 'ਚ ਦੋਨੇ ਪਾਰਟੀਆਂ, ਜਿਹੜੀਆਂ 3.5 ਸਾਲ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਚੁਣਦੀ ਆ। ਤੇ ਅਸੀਂ ਪੰਜਾਬ ਦੇ ਲੋਕਾਂ ਨਾਲ ਵਚਨਬੱਧ ਹੈ ਕਿ ਗਰੀਬਾਂ ਲਈ ਖੜਾਂਗੇ, ਪੰਜਾਬ ਦੇ ਵਿਕਾਸ ਲਈ ਖੜਾਂਗੇ, ਪੰਜਾਬ ਦੀ ਤਰੱਕੀ ਲਈ ਖੜ੍ਹੇ ਆ, ਲੜਦੇ ਪਏ ਆ ਤੇ ਲੜਦੇ ਰਹਾਂਗੇ।
ਠੀਕ ਹੈ। ਜ਼ਰੂਰ ਜੇਕਰ ਗੱਲ ਕਰੀ ਜਾਵੇ ਤਾਂ ਹਰਦੀਪ ਸਿੰਘ ਮੁੰਡੀਆਂ ਨਾਲ ਗੱਲਬਾਤ ਕੀਤੀ ਗਈ। ਹਾਲਾਂਕਿ ਜ਼ਰੂਰ ਕਿਹਾ ਜਾ ਰਿਹਾ ਕਿ congress ਜਿਹੜਾ ਉਹ ਦੂਹਰਾ ਚਿਹਰਾ ਵਿਧਾਨ ਸਭਾ ਦੇ ਵਿੱਚ ਦਿਖਾਉਂਦੀ ਹੋਈ ਨਜ਼ਰ ਆਈ ਹੈ। ਪੁਰਾਣੇ ਕੰਡੇ ਬੀਜੇ ਹੋਏ ਨੇ, ਹਜੇ ਤੱਕ ਉਹੀ ਜਿਹੜੇ ਨੇ ਕੰਡੇ ਉਹ ਜ਼ਰੂਰ ਚੁਗੇ ਜਾ ਰਹੇ ਨੇ aam admi party ਵੱਲੋਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਮਿਤ ਵਾਲੀ ਦੇ ਨਾਲ ਸੰਦੀਪ ਸਿੰਘ, India news.
ਸੰਗਰੂਰ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਵਧਦਾ ਜਾ ਰਿਹਾ ਹੈ। ਇੱਕ ਮਾਮਲਾ ਸੰਗਰੂਰ ਦੀ ਪ੍ਰੇਮ ਬਸਤੀ ਤੋਂ ਸਾਹਮਣੇ ਆਇਆ, ਜਿੱਥੇ ਇਕੱਲੀ ਗਲੀ ਦੇ ਵਿੱਚੋਂ ਲੰਘ ਰਹੀ ਇੱਕ ਔਰਤ ਤੇ ਅਵਾਰਾ ਕੁੱਤਿਆਂ ਨੇ ਹਮਲਾ ਕਰ ਦਿੱਤਾ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ ਔਰਤ ਕਿਸੇ ਕੰਮ ਦੇ ਲਈ ਆਪਣੀ ਹੀ ਗਲੀ ਦੇ ਵਿੱਚੋਂ ਲੰਘ ਰਹੀ ਸੀ ਕਿ ਅਚਾਨਕ ਅਵਾਰਾ ਕੁੱਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ। ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ। ਉਸ ਨੂੰ ਬਚਾ ਕੇ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਔਰਤ ਦਾ ਇਲਾਜ ਚੱਲ ਰਿਹਾ ਹੈ।
ਮੇਰਾ ਨਾਮ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ।
ਤੁਹਾਡੇ ਮੁਹੱਲੇ ਦੀ ਇੱਕ ਔਰਤ ਨੂੰ ਕੁੱਤਿਆਂ ਨੇ ਕਾਫੀ ਜ਼ਿਆਦਾ ਨੋਚਿਆ ਗਿਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂ, ਅੱਜ ਮੈਨੂੰ ਪਤਾ ਲੱਗਿਆ, ਮੈਂ ਉਹਨਾਂ ਦਾ ਹੀ ਪਤਾ ਲੈਣ ਵਾਸਤੇ ਅੱਜ ਮੈਂ ਹਸਪਤਾਲ ਦੇ ਵਿੱਚ ਪਹੁੰਚਿਆ। ਸਾਡੀ ਜਿਹੜੀ ਮੁਹੱਲੇ ਦੀ ਅਨੀਤਾ ਰਾਣੀ ਪਤਨੀ ਮੱਖਣ ਸਿੰਘ, ਜਿਹੜਾ ਉਹਦੀ ਤਰਸਯੋਗ ਹਾਲਤ ਹੈ। ਅੱਜ ਸਵੇਰੇ ਜਦੋਂ ਉਹ ਲੋਕਾਂ ਦੇ ਘਰਾਂ ਦੇ ਅੰਦਰ ਵਿਚਾਰੀ ਜਿਹੜਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜੀ ਪਾਲਣ ਪੋਸ਼ਣ ਕਰਦੀ ਸੀ, ਉਸੇ ਰੂਟੀਨ ਦੇ ਵਿੱਚ ਹੀ ਜਿਹੜੀ ਅੱਜ ਉਹ ਆਪਣੇ ਕੰਮ ਤੇ ਜਾ ਰਹੀ ਸੀਗੀ, ਤਾਂ ਪ੍ਰੇਮ ਬਸਤੀ ਦੇ ਅੰਦਰ ਉੱਥੇ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਸੀਗੇ, 5-6 ਕੁੱਤਿਆਂ ਨੇ ਜਿਹੜਾ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਸਿੱਟ ਲਿਆ ਤੇ ਉਹਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ। ਉਹਦੀ ਬੜੀ ਤਰਸਯੋਗ ਜਿਹੜੀ ਹਾਲਤ ਬਣੀ ਹੋਈ, ਕਿਉਂਕਿ ਬੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਕੱਲੀ ਪ੍ਰੇਮ ਬਸਤੀ ਦੀ ਗੱਲ ਨਹੀਂ, ਜਿਹੜੇ ਅਵਾਰਾ ਕੁੱਤੇ ਦੀ ਗੱਲ ਕਰਦੇ, ਹਸਪਤਾਲ ਦੇ ਅੰਦਰ, ਸਿਵਲ ਹਸਪਤਾਲ ਚਲੇ ਜਾਓ, ਇੱਥੇ ਬੜੇ ਕੁੱਤੇ ਫਿਰਦੇ ਆ ਜੀ। ਬਨਾਸਰ ਬਾਗ ਚਲੇ ਜਾਓ, ਉੱਥੇ ਬੜੇ ਖੌਫ ਕੁੱਤਿਆਂ ਦਾ ਹੈਗਾ। ਬਾਜ਼ਾਰ ਦੇ ਵਿੱਚ ਚਲੇ ਜਾਓ, ਉੱਥੇ ਬੜਾ ਖੌਫ ਆ ਕੁੱਤਿਆਂ ਦਾ। ਸ਼ਹਿਰ ਦੇ ਅੰਦਰ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਟੋਲੀਆਂ ਬਣਾਈ ਜਿਹੜੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਨੇਗੇ। ਇਹ ਨਗਰ ਕੌਂਸਲ ਦੀ ਵੱਡੇ ਪੱਧਰ ਤੇ ਮੈਂ ਸਮਝਦਾ ਕਿ ਲਾਪਰਵਾਹੀ ਹੈ, ਨਗਰ ਕੌਂਸਲ ਦੀ ਨਲਾਇਕੀ ਹੈ, ਜੋ ਅੱਜ ਇਹ ਸਾਡੀ ਜਿਹੜੀ ਇਹ ਸਾਡੀ ਭੈਣ, ਸਾਡੇ ਮੁਹੱਲੇ ਦੀ ਸਾਡੀ ਜਿਹੜੀ ਇਹ ਦਲਿਤ ਪਰਿਵਾਰ ਨਾਲ, ਵਾਲਮੀਕੀ ਸਮਾਜ ਨਾਲ ਸੰਬੰਧਿਤ ਜਿਹੜੀ ਸਾਡੀ ਇਹ ਮਹਿਲਾ, ਜੋ ਅੱਜ ਇਹਦੀ ਹਾਲਤ ਹੈ, ਜੋ ਇਹਨੂੰ ਅੱਜ ਕੱਟਿਆ ਗਿਆ, ਇਹਦੀ ਸਿੱਧੇ ਤੌਰ ਤੇ ਨਗਰ ਕੌਂਸਲ ਇਹਦੀ ਮੈਂ ਸਮਝਦਾ ਕਿ ਜ਼ਿੰਮੇਵਾਰ ਹੈ। ਨਗਰ ਕੌਂਸਲ ਦੇ ਖਿਲਾਫ ਹੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਕਿਉਂਕਿ ਬਹੁਤ ਹੀ ਗਰੀਬ ਹੈ ਇਹ, ਆਪਣਾ ਸਫਾਈ ਵਗੈਰਾ ਦਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਦੀ। ਤਿੰਨ ਚਾਰ ਇਹਦੀ ਬੇਟੀਆਂ ਨੇ, ਇੱਕ ਬੇਟੀ ਬੜੀ ਮਤਲਬ ਸਮਝਦਾ ਬਿਮਾਰ ਵੀ ਰਹਿੰਦੀ ਹੈ ਵਿਚਾਰੀ, ਇਹ ਆਪ ਵੀ ਬਿਮਾਰੀ ਦੇ ਹਾਲਤ ਵਿੱਚ ਰਹਿੰਦੀ ਹੈਗੀ ਤੇ ਇਹ ਹੁਣ 3-4 ਮਹੀਨੇ ਤੱਕ ਇਹ ਕੰਮ ਵੀ ਨਹੀਂ ਕਰ ਸਕਦੀ।
ਜੇ ਸਿੱਧੇ ਤੌਰ ਤੇ ਨਗਰ ਕੌਂਸਲ ਨਹੀਂ ਹੈਲਪ ਕਰਦੀ ਤਾਂ ਤੁਹਾਡੇ ਵੱਲੋਂ
ਅਸੀਂ ਆਪਣੇ ਵੱਲੋਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਉਲੀਕਾਂਗੇ, ਚਾਹੇ ਉਹਦੇ ਖਿਲਾਫ ਸਾਨੂੰ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹਣਾ ਪਏ, ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣਾ ਪਏ, ਜੇ ਅਸੀਂ ਖੋਲ੍ਹਾਂਗੇ।
ਮੈਂ ਕਿਹਾ ਜਾ ਤੋਂ ਬਾਹਰ
ਆਏਗੀ ਨਾ, ਵਾਪਸ ਆਊਗੀ।
ਉਧਰੋਂ ਗੱਡੀ ਗੱਡੀ ਕਰਨੀ ਨੂੰ ਕਰ ਲੈ।
ਫੋਨ 'ਤੇ ਗੱਲ ਕਰ ਰਹੀ
ਫੋਨ ਤੇ ਕਿੱਥੇ ਹੈ? ਫੋਨ ਤਾਂ ਹੈ ਹੀ ਨਹੀਂ।
ਫੋਨ 'ਤੇ ਗੱਲ ਕਰ ਰਹੀ ਸੀ ਨਾ।
ਹੈ ਹੀ ਨਹੀਂ ਫੋਨ।
ਆ ਲੈ, ਆ ਪੈ ਗਈ।
ਆ ਪੈ ਗਈ ਉਹਦੇ।
ਸ਼ਾਲ ਮਾਰੀ ਉਹ ਲੈ, ਹੋਏ ਹੋਏ ਤਾਂ ਹੋਏ ਤਾਂ ਚੰਗਾ ਮਾਰੇ ਜਿਵੇਂ।
ਇਹ ਕੁੱਤਿਆਂ ਦੀ ਕਰਾਈ ਨਕਸ਼ਬੰਦੀ ਦੇ ਕੁੱਤੇ ਫਿਰਦੇ ਨੇ। ਇੱਕ ਫਿਰ ਇਹ ਵੀ ਨੇ ਵਿਚਾਰੀ ਖਾ ਲਈ, ਫਰਜ਼ ਨਹੀਂ ਬਣਦਾ ਇਹਨਾਂ ਪ੍ਰਸ਼ਾਸਨ ਦਾ। ਅੱਜ ਮੈਂ ਈਓ ਨੂੰ ਪੁੱਛਿਆ, ਈਓ ਨੇ ਫੋਨ ਚੱਕਿਆ ਵੀ ਭਾਈ ਇਹਦਾ ਕੀ ਕਰੋਗੇ, ਕੋਈ ਇਲਾਜ ਨਹੀਂ ਇਹਨਾਂ ਦਾ ਤੇ ਨਸ਼ਬੰਦੀ ਕਰਾਂਗੇ ਜੀ। ਹੁਣ ਜਿਹੜਾ ਸਾਡਾ MC ਆ ਉਹਨੂੰ ਗੱਲ ਕੀਤੀ, ਉਹ ਕਹਿੰਦੇ ਜੀ ਇਹਦਾ ਮੈਂ ਹੱਲ ਕਰ ਰਿਹਾ, ਜਿਹੜਾ ਖਰਚਾ ਦਵਾਵਾਂਗੇ। ਕਦੋਂ ਦੇਣਗੇ? ਇਹ ਵਿਚਾਰੇ ਗਰੀਬ ਲੋਕ ਨੇ, ਪੋਚਾ ਮਾਰ ਕੇ ਰੋਟੀ ਖਾਂਦੀ ਹੈ। ਇਹ ਹੁਣ 2 ਮਹੀਨੇ ਇੱਥੇ ਹਸਪਤਾਲ 'ਚ ਪਈ ਰਹੂਗੀ, ਇਹਦਾ ਇਲਾਜ ਕੌਣ ਕਰਾਊਗਾ? ਇਹਦੇ ਘਰ ਦੇ ਜਵਾਕ ਪਾਲੂਗਾ ਕੌਣ? ਸਰ ਪ੍ਰਸ਼ਾਸਨ ਨੂੰ ਚਾਹੀਦਾ ਡੰਗਰਾਂ ਤੇ ਅਵਾਰਾ ਕੁੱਤਿਆਂ ਤੇ ਨਕੇਲ ਪਾਈ ਜਾਵੇ। ਜੇ ਇਹ ਅੱਜ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਜੇ ਪ੍ਰੇਮ ਬਸਤੀ ਜਿਹੜੇ ਕੁੱਤੇ ਨਾ ਹਟਾਏ ਗਏ ਨਾ, ਅਸੀਂ ਫਿਰ ਧਰਨਾ ਲਾਵਾਂਗੇ। ਫਿਰ ਕਹਿੰਦੇ ਧਰਨੇ ਕਿਉਂ ਲਾਉਂਦੇ ਹੋ? ਧਰਨੇ ਵੀ ਸਾਨੂੰ ਉਹਨਾਂ ਨੇ ਸਿਖਾਏ ਨੇਗੇ aam admi party ਨੇ ਵੀ ਹੱਕ 'ਚ ਬੋਲੋ। ਜੇ ਅਸੀਂ ਬੋਲਦੇ ਸੁਣਦਾ ਕੋਈ ਨਹੀਂਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇਸ ਦਾ ਇਲਾਜ ਢੰਗ ਨਾਲ ਹੋਵੇ, ਇਹਦਾ ਘਰ ਦਾ ਗੁਜ਼ਾਰਾ ਜੋ ਖਰਚਾ ਪਾਣੀ ਇਹ ਕਮਾਉਂਦੀ ਸੀ ਉਹ ਸਰਕਾਰ ਦੇਵੇ ਤੇ ਕਮੇਟੀ ਦਾ ਫਰਜ਼ ਬਣਦਾ ਜਿਹੜਾ ਉਹਦਾ ਜੋ ਉਹਦਾ ਡੋਨੇਸ਼ਨ ਬਣਦੀ ਹੈ, ਜੋ ਉਹਦਾ ਮੁਆਵਜ਼ਾ ਬਣਦਾ ਉਹ ਪਹਿਲ ਦੇ ਆਧਾਰ 'ਤੇ ਦੇਵੇ ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਹੋ ਸਕੇ।
ਕਿਤੇ ਨਾ
ਉਹਨਾਂ ਦੀ ਹਾਲਾਤ ਉਹਦੇ ਹਾਲਾਤ ਕਿਵੇਂ ਨੇ ਉਹਨਾਂ ਦੇ, ਕਿਵੇਂ ਇਲਾਜ ਚੱਲ ਰਿਹਾ ਉਹਨਾਂ ਦਾ?
ਇਲਾਜ ਚੱਲ ਰਿਹਾ। ਸਵੇਰੇ ਅਸੀਂ ਆ ਕੇ ਡਾਕਟਰ ਨੂੰ ਆ ਕੇ ਕਿਹਾ ਭਾਈ ਇਲਾਜ ਕਰੋ, ਬਾਕੀ ਮਹੱਲਾ ਵਾਸੀਆਂ ਨੇ 5-7 ਹਜ਼ਾਰ ਰੁਪਏ ਇਕੱਠਾ ਕਰਕੇ ਦਿੱਤਾ। ਜੇ ਮਹੱਲਾ ਵਾਸੀ ਇਹਨਾਂ ਦੀ ਮਦਦ ਨਾ ਕਰਦੇ, ਮੈਨੂੰ ਲੱਗਦਾ ਵੀ ਇਹ ਬਚ ਜਾਂਦੀ। ਇਹ ਹਾਲਤ
ਕੀ ਲੱਗਦਾ ਨਹੀਂ ਵੀ ਨਗਰ ਕੌਂਸਲ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹ ਜ਼ਿੰਮੇਵਾਰ ਹੈ?
ਦੇਖੋ ਜੀ, ਰੁੱਕਾ ਇੱਥੋਂ ਕੱਟਤਾ, ਪੁਲਿਸ ਨੂੰ ਭੇਜਤਾ। ਪੁਲਿਸ ਕਹਿੰਦੀ ਅਸੀਂ ਕਿਹੜੇ ਕੁੱਤਿਆਂ ਦੇ ਕਰੀਏ? ਕੁੱਤਿਆਂ ਦੇ ਕਰਨਾ, ਕਮੇਟੀ ਤੇ ਕਰਨ। ਜੇ ਕਮੇਟੀ ਉਹਤੇ ਕਾਰਵਾਈ ਨਾ ਕੀਤੀ, ਕਮੇਟੀ ਦੇ ਉੱਤੇ ਪਰਚਾ ਦਰਜ ਕਰਕੇ ਨਾ ਕੀਤਾ, ਤਾਂ ਅਸੀਂ ਇਹਦਾ ਪੂਰਾ ਸੰਘਰਸ਼ ਲੜਾਂਗੇ ਮਹੱਲਾ ਵਾਸੀ।
ਲੱਗਦਾ ਨਹੀਂ ਕਿ ਤੁਸੀਂ ਪ੍ਰੇਮ ਬਸਤੀ ਦੀ ਗੱਲ ਕੀਤੀ ਹੈ ਕਿ ਕੁੱਤਿਆਂ ਦਾ ਆਤੰਕ ਤਾਂ ਪੂਰੇ ਸ਼ਹਿਰ 'ਚ ਹੀ ਹੈ?
ਬਿਲਕੁਲ, ਮੈਂ ਨਾ ਡੀਸੀ ਦਫ਼ਤਰ ਬਾਅਦ ਸ਼ਾਹ ਹਸਪਤਾਲ 'ਚ ਦੇਖ ਲਓ, ਅਵਾਰਾ ਕੁੱਤੇ ਕਿੰਨੇ ਘੁੰਮਦੇ ਫਿਰਦੇ ਨੇ, ਕੋਈ ਗੌਰ ਹੀ ਨਹੀਂ ਹੈਗੀ। ਮੈਂ ਤਾਂ ਹੈਰਾਨ ਆ ਵੀ ਟੀਕੇ ਲਾਉਣ ਤੇ ਦਵਾਈਆਂ ਲਾਉਣ ਤੋਂ ਬਾਅਦ ਇਹਨਾਂ ਦਾ ਇਲਾਜ ਕਿਉਂ ਨਹੀਂ ਕੀਤਾ ਜਾਂਦਾ? ਪਹਿਲਾਂ ਇਹ ਜਿਹੜੇ ਕੁੱਤੇ ਸੀ ਕਮੇਟੀ ਚੱਕ ਕੇ ਲਿਜਾਂਦੀ ਸੀ ਜਾਂ ਮਾਰਦੀ ਕੁਝ ਵੀ ਕਰਦੀ ਸੀ, ਜਾਂ ਇਹਨਾਂ ਨੂੰ ਜੇ ਨਹੀਂ ਮਾਰਨਾ ਤੇ ਘੱਟੋ ਘੱਟ ਇਹਨਾਂ ਨੂੰ ਜਾ ਕੇ ਜੰਗਲਾਂ ਛੱਡਣ ਤੇ ਆ ਸ਼ਹਿਰਾਂ 'ਚ ਇਹਨਾਂ ਨਸਬੰਦੀ ਕਰਨ ਤਾਂ ਕਿ ਜਿਹੜਾ ਕੁੱਤਾ।
ਧੁੰਦ ਕਾਰਨ ਟ੍ਰੇਨਾਂ ਦੇ ਦੇਰ ਨਾਲ ਚੱਲਣ ਨਾਲ ਯਾਤਰੀਆਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਟ੍ਰੇਨਾਂ ਦਾ ਇੰਤਜ਼ਾਰ ਕਰ ਰਹੇ ਲੋਕਾਂ ਨੂੰ ਕਈ ਕਈ ਘੰਟੇ ਬੈਠਣਾ ਪੈ ਰਿਹਾ ਹੈ। ਕੋਹਰੇ ਦੀ ਵਜ੍ਹਾ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਔਖਾ ਹੋ ਗਿਆ ਹੈ। ਸਵੇਰੇ 10:30 ਵਜੇ ਚੱਲਣ ਵਾਲੀ ਟਾਟਾ ਟ੍ਰੇਨ, ਜੋ ਟਾਟਾ ਨਗਰ ਤੋਂ ਅੰਮ੍ਰਿਤਸਰ ਹੁੰਦੀ ਹੋਈ ਜੰਮੂ ਜਾਂਦੀ ਹੈ, ਲਗਭਗ 4 ਘੰਟੇ ਦੀ ਦੇਰੀ ਦੇ ਨਾਲ ਚੱਲ ਰਹੀ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਤੋਂ ਪਠਾਨਕੋਟ ਅਤੇ ਪਠਾਨਕੋਟ ਤੋਂ ਅੰਮ੍ਰਿਤਸਰ ਜਾਣ ਵਾਲੀਆਂ ਕਈ ਟ੍ਰੇਨਾਂ ਵੀ 3 ਤੋਂ 4 ਘੰਟੇ ਦੀ ਦੇਰੀ ਦੇ ਨਾਲ ਚੱਲ ਰਹੀਆਂ ਨੇ। ਯਾਤਰੀਆਂ ਨੇ ਪਰੇਸ਼ਾਨੀ ਸਾਂਝੀ ਕਰਦਿਆਂ ਕਿਹਾ ਹੈ ਕਿ ਉਹਨਾਂ ਦੇ ਨਾਲ ਛੋਟੇ-ਛੋਟੇ ਬੱਚੇ ਨੇ ਅਤੇ ਲੰਬਾ ਸਮਾਂ ਉਹਨਾਂ ਨੂੰ ਇੰਤਜ਼ਾਰ ਕਰਨਾ ਔਖਾ ਹੋ ਰਿਹਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਬਿਹਤਰ ਸੁਵਿਧਾਵਾਂ ਅਤੇ ਸਹੀ ਜਾਣਕਾਰੀ ਮੁਹੱਈਆ ਕਰਵਾਈ ਜਾਵੇ।
ਮਨਜੀਤ ਕੌਰ।
ਕਿੱਥੇ ਜਾ ਰਹੇ ਹੋ?
ਆਪਾਂ ਜੰਮੂ ਜਾ ਰਹੇ ਹਾਂ।
ਭੈਣ ਜੀ, ਆ ਕਿੰਨੇ ਵਜੇ ਆਏ ਤੇ ਕਿੰਨੀ ਦੇਰ ਹੋ ਗਈ ਇੱਥੇ ਬੈਠੇ?
ਘਰੋਂ ਤੇ ਆਪਾਂ 7 ਵਜੇ ਦੇ ਚੱਲੇ, ਸ੍ਰੀ ਹਰਗੋਬਿੰਦਪੁਰ ਤੋਂ ਆਏ ਜੇ, ਤੇ ਬੱਸ ਵਿੱਚ ਖੱਜਲ ਖਰਾਬੀ ਹੁੰਦੀ ਇੱਥੇ ਆਏ ਆ। ਤੇ ਇੱਥੇ ਪਹਿਲੇ ਕਹਿੰਦੇ ਸੀ 10 ਵਜੇ ਦੀ ਟ੍ਰੇਨ ਆ ਜੰਮੂ ਦੀ, ਤੇ ਹੁਣ ਬੈਠੇ ਜੇ ਹਾਲੇ, ਤੇ ਕੋਈ ਪਤਾ ਨਹੀਂ ਕਦੋਂ ਆਏਗੀ।
ਕੀ ਦੱਸਿਆ ਜਾ ਰਿਹਾ ਧੁੰਦ ਦਾ ਕਾਰਨ ਕੀ ਹੋ? ਕੁਛ ਹੋਰ ਕਾਰਨ ਦੱਸ ਦਿਓ।
ਹੁਣ ਵੇਖੋ, ਇਹ ਇਹਨਾਂ ਨੂੰ ਪਤਾ, ਧੁੰਦ ਦੇ ਕਾਰਨ ਵੀ ਹੋ ਸਕਦਾ। ਅੱਗੇ ਪਿੱਛੇ ਵੀ ਆਈ ਆਪਾਂ ਗਰਮੀਆਂ 'ਚ ਜੂਨ ਦੀ ਛੁੱਟੀਆਂ 'ਚ ਜਾਈਦਾ, ਉਦੋਂ ਵੀ ਆਹੀ ਇਦਾਂ ਹੀ ਹੁੰਦਾ ਵਾ।
ਪਰ ਐਤਕੀ ਧੁੰਦ ਜ਼ਿਆਦਾ ਉਹਦੇ ਕਰਕੇ ਵੀ ਲੇਟ ਹੋ ਸਕਦੀ ਹੈ।
ਹਾਂਜੀ, ਹੋ ਸਕਦਾ ਉਹਦੇ ਕਰਕੇ।
ਠੰਡ ਨਹੀਂ ਹੁੰਦੀ ਠੰਡ 'ਚ ਬੈਠੇ ਸਵੇਰ ਦੇ?
ਬਹੁਤ ਜ਼ਿਆਦੀ ਆ। ਵੇਖੋ, ਬੱਚੇ ਸਾਡੇ ਨਾਲ ਆ, ਆਪਾਂ ਇੱਥੇ ਬੈਠੇ, ਸਾਡੇ ਤੇ ਬਰਫ਼ ਜੰਮੀ ਪਈ, ਚਾਹ ਆਪਾਂ ਦੋ ਦੋ ਵਾਰੀ ਪੀ ਲਈਏ।
3 ਘੰਟੇ ਹੋ ਗਏ ਨੇ ਬੈਠੇ।
ਬੈਠੇ ਹਾਂ, ਹਾਂਜੀ।
ਮੇਰਾ ਨਾਮ ਸਰ ਅੰਸ਼ ਬਟਵਾਲ।
ਕਿੱਥੇ ਜਾ ਰਹੇ ਹੋ?
ਸਰ, ਅਸੀਂ ਜੰਮੂ ਜਾਣ ਦੇ।
ਕਿੰਨੇ ਵਜੇ ਆਏ ਸਵੇਰ ਦੇ?
ਸਰ, ਅਸੀਂ ਆਏ ਕੋਈ ਤਕਰੀਬਨ 9 ਕੁ ਵਜੇ ਦੇ ਆਏ ਤੇ 10 ਵਜੇ ਦੀ ਟ੍ਰੇਨ ਸੀ ਤੇ 10 ਤੋਂ ਇਹਨਾਂ ਨੇ 11:30 ਦੀ, ਫਿਰ 12, ਹੁਣ ਕਹਿਣ ਡੇ 1 ਵਜੇ ਤੋਂ ਬਾਅਦ ਆ। ਤੇ ਸਾਨੂੰ ਬਹੁਤ ਦਿੱਕਤ ਪਰੇਸ਼ਾਨੀ ਹੋਣ ਡਈ ਹੈ, ਛੋਟੇ ਛੋਟੇ ਭਰਾ ਭੈਣਾਂ ਦੇ ਨਾਲ ਆ।
ਕਿੰਨਾ ਕੁ ਕਾਰਨ ਦੱਸਿਆ ਇਹਨਾਂ ਨੇ ਜਿਹੜਾ ਕਾਰਨ?
ਕਾਰਨ ਕਹਿਣ ਡੇ ਧੁੰਦ ਆ ਤੇ 4 ਵੀ ਵੱਜ ਸਕਦੇ ਆ, 3 ਵੀ ਵੱਜ ਸਕਦੇ ਆ, ਕਹਿੰਦੇ ਲੇਟ ਹੀ ਆ ਟ੍ਰੇਨ।
ਜਿਹੜੇ ਤੁਹਾਡੇ ਵਰਗੇ ਬੱਚੇ ਲੈ ਕੇ ਬੈਠੇ ਸਵੇਰ ਦੇ।
ਹੁਣ ਫਿਰ ਕੀ ਕਰ ਸਕਦੇ ਸਰ?
ਠੀਕ ਹੈ ਕਰਦੇ।
ਹਾਂਜੀ।
ਤੇ ਮਾਤਾ ਦੇਵੀ ਜਾਣਾ, ਕਿੱਥੇ ਕੰਮ ਜਾਣਾ ਹੈ?
ਹਾਂਜੀ, ਜਾਣਾ ਤੇ ਆਪਣੇ ਗੁਰੂ ਮਹਾਰਾਜ ਜੀ ਤੇ ਜਾਣਾ ਆਪਾਂ, ਹਾਂਜੀ।
ਸੁਖਵਿੰਦਰ ਜੀ।
ਕਿੱਥੇ ਜਾ ਰਹੇ ਹੋ?
ਵੈਸ਼ਨੋ ਦੇਵੀ।
ਕਿੰਨੀ ਦੇਰ ਲੇਟ ਟ੍ਰੇਨ ਅੱਜ?
ਘੱਟੋ ਘੱਟ 3 ਘੰਟੇ ਲੇਟ ਆਈ ਹੈ। ਅਜੇ ਤੱਕ ਅੰਮ੍ਰਿਤਸਰ ਸਟੇਸ਼ਨ ਤੇ ਅਜੇ ਤੱਕ ਇੱਧਰ ਟਿਕਟ ਲੈਣ ਗਏ ਆ, ਉਹ ਕਹਿੰਦੇ ਜੀ ਉੱਥੋਂ ਚੱਲੇਗੀ ਫੇਰ ਟਿਕਟ ਮਿਲੇਗੀ, ਤੇ 3 ਘੰਟੇ ਹੋ ਗਏ ਸਾਨੂੰ ਉੱਥੇ ਆਏ ਦੇ।
ਕਾਰਨ ਕੀ?
ਧੁੰਦ ਕਰਕੇ ਟ੍ਰੇਨਾਂ ਲੇਟ ਆਈ।
ਠੰਡ ਦੇ ਨਾਲ ਜਿਹੜੀ ਧੁੰਦ,
ਠੰਡ ਕਰਕੇ, ਨਾਲ ਧੁੰਦ ਵੀ ਬਹੁਤ ਆ, ਕੋਹਰਾ ਬਹੁਤ ਆ ਨਾ, ਉਹਦੇ ਕਰਕੇ।
ਠੰਡ 'ਚ ਉਡੀਕ ਵੀ ਕਰਨੀ ਪੈ ਰਹੀ ਹੈ।
ਉਹ ਹੁਣ ਕਰਨੀ ਪੈਣੀ ਭਾਈ।
ਮਾਤਾ ਦੇ ਦਰਸ਼ਨ ਕਰਕੇ ਆ ਰਹੇ ਨੇ ਨਵੇਂ ਸਾਲ ਕਰਕੇ।
ਹਾਂਜੀ। ਹਾਂਜੀ।
प्रदीप जायसवाल।
ਕਿੱਥੇ ਜਾ ਰਹੇ ਹੋ?
वैष्णो देवी जा रहे हैं, 3-4 घंटा लेट है, इसी करके हम ट्रेन पे बैठे हैं। टिकट लेने गए थे, बोले अभी टिकट नहीं मिलेगा, थोड़ा देर बाद मिलेगा ट्रेन।
ਕਿੰਨੇ ਵਜੇ ਆਏ ਸੀ?
सवेरे 8 बजे से बैठे हैं।
10 ਵਜੇ ਟਾਈਮ ਤੇ ਗੱਡੀ ਦਾ?
जी।
ਧੁੰਦ ਕਰਕੇ ਪਰੇਸ਼ਾਨੀ ਆ ਰਹੀ ਹੈ।
हाँ, धुंध करके परेशानी तो सबको आएगा। यहाँ पे देखिए सभी लोग बैठे हैं, 10 बजे बोले हैं 10 बजे ट्रेन आएगा, उसके बाद टिकट मिलेगा। मैं कहा ठीक है।
ਬਹੁਤ ਜ਼ਿਆਦਾ ਤੰਗੀ ਵੀ ਆ ਜਾਂਦੀ, ਲੋਕੀ ਬੱਚੇ ਲੈ ਕੇ ਬੈਠੇ ਹੋਏ।
बहुत बहुत ज़्यादा धुंध है यहाँ पे।
congress ਪਾਰਟੀ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਅਤੇ ਮੌਜੂਦਾ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਹੁਸ਼ਿਆਰਪੁਰ ਪਹੁੰਚੇ, ਜਿੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਨੇ ਮਨਰੇਗਾ ਸਕੀਮ ਦਾ ਨਾਮ ਬਦਲਣ ਨੂੰ ਲੈ ਕੇ congress ਸਰਕਾਰ ਤੇ ਕੇਂਦਰ ਸਰਕਾਰ ਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨਾਮ ਬਦਲ ਕੇ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਸਕੀਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੱਸਿਆ ਕਿ congress ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਕ ਵੱਡਾ ਕੈਂਪੇਨ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਅਧੀਨ ਨਰੇਗਾ ਵਰਕਰਾਂ ਤੇ ਦਸਤਖਤ ਕਰਵਾਏ ਜਾਣਗੇ ਤੇ ਪੂਰੇ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਏਗਾ। ਉਹਨਾਂ ਕਿਹਾ ਕਿ ਜਿਵੇਂ ਕਿਸਾਨਾਂ ਨੇ ਆਪਣੀ ਲੜਾਈ ਜਿੱਤੀ ਹੈ, ਉਸੇ ਤਰੀਕੇ ਦੇ ਨਾਲ ਇਸ ਸਕੀਮ ਦੇ ਲਈ ਵੀ ਕੇਂਦਰ ਤੋਂ ਇਹ ਫੈਸਲਾ ਵਾਪਸ ਕਰਵਾਇਆ ਜਾਏਗਾ ਅਤੇ ਅਸੀਂ ਜਿੱਤਾਂਗੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਧੁੰਦ ਵਿੱਚ ਵੀ ਸਾਰੇ ਇਕੱਠੇ ਹੋਏ ਹੋ, ਪਰ ਜਦੋਂ ਪ੍ਰੈਸ ਕਾਨਫਰੰਸ ਸ਼ੁਰੂ ਹੋਈ ਤਾਂ ਧੁੱਪ ਨਿਕਲ ਆਈ। ਮੈਂ ਪ੍ਰਧਾਨ ਜੀ ਸਾਡੇ ਜਿਹੜੇ ਨਵੇਂ ਅਪਾਇੰਟ ਹੋਏ ਆ ਸਰਦਾਰ ਦਲਜੀਤ ਸਿੰਘ ਗਿਲਜੀਆਂ ਸਾਹਿਬ, ਆਦੀਆ ਜੀ, ਗੋਲਡੀ ਜੀ, ਲਾਡੀ ਜੀ, ਆਪਣੇ ਡੋਗਰਾ ਸਾਹਿਬ ਤੇ ਸਾਰੇ ਤੁਸੀਂ ਇੱਥੇ ਲੀਡਰ ਸਾਹਿਬਾਨ ਬੈਠੇ ਨੇ। ਬੜਾ ਇੰਪੋਰਟੈਂਟ ਇਸ਼ੂ ਆ ਜਿਹੜਾ ਪੂਰੇ ਇੰਡੀਆ ਦੇ ਵਿੱਚ ਮਨਰੇਗਾ ਦੇ ਉੱਪਰ ਜਿਸ ਤਰੀਕੇ ਦੇ ਨਾਲ ਗਵਰਨਮੈਂਟ ਆਫ ਇੰਡੀਆ ਨੇ ਬਿੱਲ ਲੈ ਕੇ ਆਏ ਔਰ 2 ਦਿਨ 'ਚ ਹੀ ਬਹਿਸ ਕਰਵਾ ਕੇ ਉਹਨੂੰ ਪਾਸ ਕਰਕੇ ਨੋਟੀਫਿਕੇਸ਼ਨ ਵੀ ਕਰਵਾ ਲਈ ਔਰ ਇੰਪਲੀਮੈਂਟੇਸ਼ਨ ਵੀ ਉਹ ਸ਼ੁਰੂ ਕਰ ਦਿੱਤੀ। ਜੋ ਗਵਰਨਮੈਂਟ ਜਦੋਂ congress ਦੀ ਸੀ, ਉਹਨੇ ਰਾਈਟ ਟੂ ਵਰਕ ਜਿਹੜਾ ਸੀ ਦਿੱਤਾ ਸੀਗਾ ਔਰ ਇਹਦੇ 'ਚ ਇੱਕ ਫੰਡਾਮੈਂਟਲ ਰਾਈਟ ਸੀਗਾ, ਉਹਨੂੰ ਇਹ ਅਸੀਂ ਇੰਪਲੀਮੈਂਟ ਕੀਤਾ ਕਿ ਇਹ ਸਾਡਾ ਫੰਡਾਮੈਂਟਲ ਰਾਈਟ ਹੈ ਜਿਹੜਾ ਕੰਮ ਜਿਹੜਾ ਸਾਨੂੰ ਮਿਲਣਾ। ਉਹਦੇ 'ਚ ਹੁਣ ਤੁਸੀਂ ਦੇਖੋ ਕਿ ਜੋ ਕਰਦੇ ਹੋ ਕਿ ਫੰਡਾਮੈਂਟਲ ਰਾਈਟ ਕਿਵੇਂ ਬਣਿਆ ਤੇ ਇਹਨੂੰ ਸਿੰਪਲ ਰਾਈਟ 'ਚ ਕਿਵੇਂ ਕਨਵਰਟ ਕਰ ਦਿੱਤਾ। ਹੁਣ ਇੱਕ ਸਾਡਾ ਰਾਈਟ ਹੈਗਾ, ਹੁਣ ਫੰਡਾਮੈਂਟਲ ਨਿਕਲ ਕੇ ਟੇਕ it granted ਨਹੀਂ ਕਿ ਸਾਨੂੰ 125 ਦਿਨ ਕੰਮ ਮਿਲੇਗਾ ਹੀ ਮਿਲੇਗਾ, ਉਹ ਨਹੀਂ, ਇਹਨੂੰ ਸਿੰਪਲ ਕਰ ਦਿੱਤਾ। ਉਹਦੇ 'ਚ ਇਹ ਕੀਤਾ ਗਿਆ ਕਿ ਪਹਿਲਾਂ ਡਿਮਾਂਡ, ਵਰਕ ਡਿਮਾਂਡ ਹੁੰਦੀ ਸੀ ਕਿ ਜੋ ਪਿੰਡ ਦੇ ਵਿੱਚ ਕੰਮ ਹੋਏਗਾ ਉਹਦੇ ਅਗੇਂਸਟ ਉਹਨੂੰ ਬਜਟ ਐਲੋਕੇਟ ਕਰਨਾ ਪਏਗਾ ਗਵਰਨਮੈਂਟ ਆਫ ਇੰਡੀਆ ਨੂੰ। ਹੁਣ ਉਹਦੇ ਉਲਟ ਕਰ ਦਿੱਤਾ ਕਿ ਗਵਰਨਮੈਂਟ ਆਫ ਇੰਡੀਆ ਤੁਹਾਨੂੰ ਬਜਟ ਐਲੋਕੇਟ ਕਰੇਗੀ ਔਰ ਉਹ ਦੱਸੇਗੀ ਕਿ ਤੁਸੀਂ ਆਹ ਕੰਮ ਕਰ ਸਕਦੇ ਹੋ। ਉਹਦੇ 'ਚ ਇਹ ਨਹੀਂ ਹੋਏਗਾ ਕਿ ਪਿੰਡ ਜਿਹੜਾ ਉਹ ਡਿਸਾਈਡ ਨਹੀਂ ਕਰੇਗਾ, ਸਟੇਟ ਡਿਸਾਈਡ ਨਹੀਂ ਕਰੇਗੀ, ਹੁਣ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੇਗੀ ਉੱਥੋਂ ਦੇ ਕਿ ਤੁਸੀਂ ਆਹ ਕੰਮ ਕਰ ਸਕਦੇ ਹੋ, ਇਹਨਾਂ ਨੂੰ ਹੁਣ ਤੁਸੀਂ ਲੈ ਸਕਦੇ, ਇਹਨੂੰ ਨਹੀਂ ਲੈ ਸਕਦੇ। ਮੈਂ ਤੁਹਾਨੂੰ ਬੜੀ ਇੱਕ ਗਿਲਜੀਆਂ ਸਾਹਿਬ ਦੱਸਦਾ ਕਿ ਮੇਰੇ ਇਲਾਕੇ 'ਚ dera baba nanak, ਮੈਂ ਉਦੋਂ ਮੰਤਰੀ ਵੀ ਸੀਗਾ, ਤੇ ਅਸੀਂ ਮੇਰੇ ਕੋਲ ਮੈਕਸਿਮਮ ਜੇ ਕੋਈ ਕੰਮ ਕੀਤਾ ਤੇ ਡਿਵੈਲਪਮੈਂਟ ਕੀਤੀ ਇਹਨਾਂ ਸਾਰਿਆਂ ਨੇ, ਉਹ ਅਸੀਂ ਮਨਰੇਗਾ ਦੇ ਥਰੂ ਕੀਤੀ। ਕਈ ਪਿੰਡ 100% ਮੈਂ ਮਨਰੇਗਾ 'ਚ ਕੀਤੇ, ਸਟੇਟ ਗਵਰਨਮੈਂਟ ਦਾ ਇੱਕ ਪੈਸਾ ਨਹੀਂ ਵਿੱਚ ਪੈਣ ਦਿੱਤਾ ਉਹਦੇ 'ਚ। ਉਦੋਂ 100% ਇਹ ਸਕੀਮ ਸੀਗੀ।
ਔਰ ਉੱਥੇ ਇੱਕ ਤੁਸੀਂ ਹੁਣੇ ਜਾ ਕੇ ਵੇਖ ਸਕਦੇ ਹੋ, ਕਲਾਨੌਰ ਬਲਾਕ ਦੇ ਵਿੱਚ ਅਲਾਵਲਪੁਰ ਪਿੰਡ ਆ, ਉਹਦਾ ਜਿਹੜਾ ਛੱਪੜ, ਉਹਦਾ ਛੱਪੜ ਨੂੰ ਜਿਹੜਾ ਰੈਨੋਵੇਟ ਕੀਤਾ ਜਾਂ ਉਹਨੂੰ ਲੈ ਕੇ ਆਏ ਅਸੀਂ, ਉਹਦੇ ਚ ਸਿੰਚੇਵਾਲ ਸਕੀਮ ਚ ਲੈ ਕੇ ਆਏ ਸੀ, 25-30 ਲੱਖ ਰੁਪਏ ਲਾਇਆ। ਉਹ ਟੋਟਲ ਪੈਸਾ ਜਿਹੜਾ ਮਨਰੇਗਾ ਚੋਂ ਲੱਗਾ। ਜਿਸ ਵੇਲੇ ਸਰਪੰਚ ਨੂੰ ਮੈਂ ਕਿਹਾ, ਡੀਸੀ ਨੂੰ ਕਿਹਾ ਕਿ ਇਹਨੂੰ ਨੈਸ਼ਨਲ ਲੈਵਲ ਤੇ ਪਾਓ, ਤੇ ਮੋਦੀ ਸਾਹਿਬ ਨੇ ਆਪ ਉਹਨੂੰ ਰੀਟਵੀਟ ਕੀਤਾ। ਤੇ ਅੱਜ ਉਹਨਾਂ ਚੀਜ਼ਾਂ ਨੂੰ ਇਹ ਸਾਰੀਆਂ ਚੀਜ਼ਾਂ ਭੁੱਲ ਕੇ ਤੇ ਇਹਦੇ 'ਚ ਤੁਰ ਪਏ ਨੇ। ਇਹਦਾ ਮੈਂ ਇਹ ਤੁਹਾਨੂੰ ਤਾਂ ਇਹਦੀ ਬੈਕਗ੍ਰਾਉਂਡ ਦੱਸੀ ਆ ਕਿ ਇਹਨੂੰ ਇਹ ਬੰਦ ਕਰਨਗੇ। ਹਿੰਦੁਸਤਾਨ ਦੇ ਵਿੱਚ ਇੱਕ ਸਕੀਮ ਚੱਲੀ ਸੀ ਬਹੁਤ ਪੁਰਾਣੀ, ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਚੱਲਿਆ ਸੀ। ਉਹ ਪਹਿਲਾਂ 100% ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ, ਸਾਡੇ ਜਿੰਨੇ ਬਾਰਡਰ ਦੇ ਡਿਸਟ੍ਰਿਕਟ ਬਲਾਕ ਸੀਗੇ, ਕੋਈ 13 14 ਜਾਂ ਇੰਨੇ ਕੁ ਬਣਦੇ ਸੀਗੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਉਹ ਪਹਿਲਾਂ ਇਹਨਾਂ ਨੇ 60-40 ਦੀ ਰੇਸ਼ੋ ਕੀਤੀ ਇਹਨਾਂ ਦੀ ਗਵਰਨਮੈਂਟ ਆਉਂਦੇ। ਉਹਦੇ ਬਾਅਦ 2022 ਚ ਉਹ border area development programme total ਬੰਦ ਕਰ ਦਿੱਤਾ। 60-40 ਨਹੀਂ, ਹੁਣ 100% ਉਹਨੂੰ ਬੰਦ ਕਰ ਦਿੱਤਾ। ਇਸੇ ਤਰ੍ਹਾਂ ਜੇ ਤੁਸੀਂ ਚਲੇ ਜਾਓ PMGSY, ਪ੍ਰਧਾਨ ਮੰਤਰੀ ਸੜਕ ਯੋਜਨਾ, ਉਹਦੇ ਚ ਹੁਣ ਇਹਨਾਂ ਨੇ ਇਹ ਕੀਤਾ ਕਿ ਜਿਹੜਾ ਨਵੀਂ ਜਿਹੜੀ ਹੁਣ ਸਟਾਰਟ ਹੋ ਗਈ 25-26 ਤੋਂ, ਉਹਦੇ ਚ ਇਹ ਕਰ ਦਿੱਤਾ ਕਿ ਤੁਸੀਂ ਕਿਸੇ ਪਿੰਡ ਨੂੰ ਨਿਊ ਲਿੰਕ ਜੇ ਜਾਣਾ ਹੋਏਗਾ ਤੇ ਫੇਰ ਤੁਸੀਂ ਉਸ ਨਿਊ ਲਿੰਕ ਦਵਾਂਗੇ। ਤੁਹਾਡੀ ਜਿਹੜੀ ਸਟਰੈਂਥਨਿੰਗ, ਜਿਹੜੀ ਰੋਡ ਦੀ ਵਾਈਡਨਿੰਗ ਐਂਡ ਸਟਰੈਂਥਨਿੰਗ, ਪੰਜਾਬ 'ਚ ਸਾਨੂੰ ਨਵਾਂ ਨਵਾਂ ਕੋਈ ਲਿੰਕ ਨਹੀਂ ਚਾਹੀਦਾ, ਕਿਉਂਕਿ ਸਾਡੇ ਸਾਰੇ ਪਿੰਡਾਂ ਨੂੰ ਲਿੰਕ ਪਹੁੰਚੇ। ਤੇ ਉਹਦੇ ਵਿੱਚ ਨਵੇਂ ਲਿੰਕ ਦੀ ਬਜਾਏ ਸਾਨੂੰ ਇਹ ਸੀ ਕਿ ਸਾਡੀਆਂ ਸੜਕਾਂ ਚੌੜੀਆਂ ਕੀਤੀਆਂ ਜਾਣ, ਜੋ ਟਰਾਂਸਪੋਰਟੇਸ਼ਨ ਦਾ ਜਾਂ ਸਾਰਾ ਕੁਝ ਚੱਲ ਰਿਹਾ ਉਹ ਬੰਦ ਕਰਕੇ ਇਹਨਾਂ ਨੇ ਕਿਹਾ ਕਿ ਸਿਰਫ ਨਿਊ ਲਿੰਕ ਦਾਂਗੇ। ਪੰਜਾਬ ਦੀ ਇੱਕ ਵੀ ਉਹਦੇ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਇੱਕ ਰੋਡ ਨਹੀਂ ਆਏਗੀ। ਔਰ ਮੇਰੇ ਖਿਆਲ ਇੰਡੀਆ ਚੋਂ ਵੀ 60% ਜਿਹੜਾ ਉਹਦੇ ਤੇ ਵੀ ਕੱਟ ਲੱਗੇਗਾ। ਗ੍ਰੈਜੂਅਲੀ ਹੌਲੀ ਹੌਲੀ ਕਰਕੇ ਇਹ ਇਹਨਾਂ ਸਕੀਮਾਂ ਨੂੰ ਬੰਦ ਕਰਨਾ ਚਾਹੁੰਦੇ ਆ। ਔਰ ਖਾਸ ਕਰਕੇ ਜਿਹੜਾ ਇਹਨਾਂ ਨੇ ਇਹ ਮਨਰੇਗਾ 'ਚ ਕੀਤਾ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਕੋਵਿਡ ਆਇਆ ਤੇ ਉਸ ਵੇਲੇ ਪੰਜਾਬ ਦੇ ਵਿੱਚ ਬਿਲਕੁਲ 2 ਮਹੀਨੇ ਕੰਮ ਬੰਦ ਹੋ ਗਿਆ ਸੀ, ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ। ਤੇ ਉਸ ਵੇਲੇ ਵੀ ਪਿੰਡਾਂ ਦੇ ਵਿੱਚ ਇਸ ਸਕੀਮ ਨੂੰ ਲਾਗੂ ਕਰਕੇ ਜਿਹੜੇ ਘਰਾਂ ਦੇ ਵਿੱਚ ਗਰੀਬ ਸੀਗੇ, ਜਿਹਨਾਂ ਕੋਲ ਕੰਮ ਨਹੀਂ ਸੀਗਾ, ਉਹਨਾਂ ਨੂੰ ਉਸ ਵੇਲੇ ਰੁਜ਼ਗਾਰ ਦਿੱਤਾ। ਤੇ ਜਿਹੜੀ ਇਹ WG Ram ਜੀ, ਇਹ ਜਿਹੜੀ ਇਹਨਾਂ ਨੇ ਸਕੀਮ ਚਾਲੂ ਕੀਤੀ ਆ, ਇਹ ਸਕੀਮ ਦੇ ਵਿੱਚ ਨਾਂ ਹੀ ਚੇਂਜ ਕੀਤਾ, ਵਿਕਸਿਤ ਭਾਰਤ ਦੀ ਗੱਲ ਕਰ ਰਹੇ ਹਾਂ। ਵਿਕਸਿਤ ਭਾਰਤ ਤਾਂ ਹੀ ਹੋਏਗਾ ਜੇ ਆਪਾਂ ਪੂਰਾ ਰੁਜ਼ਗਾਰ ਦੇਵਾਂਗੇ। ਤੁਸੀਂ ਪੰਜਾਬ ਤੋਂ ਹੀ ਕੱਢ ਲਈਏ, 27 ਦਿਨ ਤੋਂ ਵੱਧ ਜੇ ਪਿਛਲੀ ਅਸੀਂ, ਮੈਂ ਬਲਜੀਤ ਕੱਢ ਕੇ ਤੂੰ ਇਹਨਾਂ ਨੂੰ ਭੇਜ ਵੀ ਦੀ ਸਾਰਿਆਂ ਨੂੰ, ਇੱਥੇ ਪੰਜਾਬ 'ਚ ਟੋਟਲ ਪਿਛਲੇ ਸਾਲ 27% ਲੋਕਾਂ ਨੂੰ ਰੁਜ਼ਗਾਰ ਮਿਲਿਆ ਇਹਦੇ 'ਚ, ਕਿਉਂਕਿ ਨਾ ਸਟੇਟ ਗਵਰਨਮੈਂਟ ਨੇ ਧਿਆਨ ਦਿੱਤਾ ਤੇ ਨਾ ਗਵਰਨਮੈਂਟ ਆਫ ਇੰਡੀਆ ਨੇ ਧਿਆਨ ਦਿੱਤਾ।
ਉਹਦੇ ਚ ਸੋਸ਼ਲ ਜਿਹੜਾ ਆਡਿਟ ਹੋਣਾ ਸੀਗਾ, 13,000 ਤੋਂ ਉੱਪਰ ਸਾਡੀਆਂ ਪੰਚਾਇਤਾਂ ਨੇ, 13,700 ਜਾਂ ਕਿੰਨੀਆਂ ਵੀ, ਉਹਦੇ 'ਚ ਸਿਰਫ ਅੱਜ ਤੱਕ 5000 ਜਾਂ 5200 ਪੰਚਾਇਤਾਂ ਦਾ ਸੋਸ਼ਲ ਆਡਿਟ ਹੋਇਆ ਇਹਦੇ ਮਨਰੇਗਾ ਦੇ ਉੱਤੇ। ਉਹਦੇ ਬਾਅਦ ਕਿਉਂਕਿ ਗਵਰਨਮੈਂਟ, ਦੋਨੋਂ ਗਵਰਨਮੈਂਟ ਸੀਰੀਅਸ ਨੇ ਕਿ ਇਹ ਜਿਹੜੀਆਂ ਚੀਜ਼ਾਂ ਨੇ ਕਿ ਉਦੋਂ 21 ਤਰੀਕ ਨੂੰ, ਮੇਰੇ ਖਿਆਲ ਉਦੋਂ 21 ਤਰੀਕ ਨੂੰ ਸੰਡੇ ਸੀ, ਸੰਡੇ ਨੂੰ ਉਹਨੂੰ ਰਾਸ਼ਟਰਪਤੀ ਨੂੰ ਭੇਜਣਾ ਔਰ ਉਸੇ ਦਿਨ ਹੀ ਉਹਨੂੰ ਨੋਟੀਫਾਈ ਕਰਨਾ ਤੇ ਉਸੇ ਦਿਨ ਹੀ ਸਟੇਟਾਂ ਨੂੰ ਲੈਟਰਸ ਕੱਢਣੀਆਂ। ਤੇ ਨਾਲ ਹੀ ਉਹਦੇ 'ਚ ਇਹ ਵੀ ਕਿਹਾ ਸੀ ਕਿ ਚੀਫ ਸੈਕਟਰੀ ਜਿਹੜੇ ਨੇ ਕਿ ਤੁਸੀਂ ਪਿੰਡਾਂ 'ਚ ਜਾ ਕੇ ਆਮ ਇਜਲਾਸ ਪਾਓ ਇਹਦੀ ਇੰਪਲੀਮੈਂਟੇਸ਼ਨ ਲਈ, ਤੇ ਪਿੰਡਾਂ 'ਚ ਤੇ ਆਮ ਇਜਲਾਸ ਹੋਈ ਨਹੀਂ ਤੇ ਉਹਨੂੰ ਇੰਪਲੀਮੈਂਟ ਵੀ ਕਰ ਦਿੱਤਾ ਗਿਆ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ INDIA NEWS PUNJAB ਦੇ ਨਾਲ। ਧੰਨਵਾਦ।
अदरक की हुई कुटाई, चाय की पतीली चढ़ाई।
कैसी बनी चाय?
सिर्फ अदरक से चाय का स्वाद नहीं आएगा।
नहीं आएगा बेटा।
चाय का असली टेस्ट MDH Tea Plus से ही आएगा।
लौंग, हरी इलायची से भरपूर MDH Tea Plus मसाला।
मसाले सच सच MDH।